ਕਈ ਵਾਰ ਇਨਸਾਨਾਂ ਦੀਆਂ ਉਮਰਾਂ ਬਤੀਤ ਹੋ ਜਾਂਦੀਆਂ ਨੇ। ਵੇਖ, ਤੂੰ ਕੱਲ ਵੀ ਅਹੰਕਾਰੀ ਸੀ, ਤੂੰ ਅੱਜ ਵੀ ਅਹੰਕਾਰੀ ਹੈ। ਹੁਣ ਬੈਠਾ ਬੜਾ ਭਲਾ ਨਜ਼ਰ ਆ ਰਿਹਾ ਹੈ, ਬੜਾ ਸੋਹਣਾ ਲੱਗ ਰਿਹਾ ਹੈ, ਨਹਾ ਧੋ ਕੇ ਆਇਆ ਹੈ, ਸੋਹਣਾ ਬਣ ਕੇ ਆਇਆ ਹੈ, ਸੋਹਣੇ ਕੱਪੜੇ ਪਹਿਨ ਕੇ ਆਇਆ ਹੈ। ਤੇ ਗੁਰੂ ਪਾਤਸ਼ਾਹ ਨੂੰ ਪੁੱਛਿਓ, ਪਾਤਸ਼ਾਹ ਜੀ, ਮੈਂ ਆਪ ਜੀ ਨੂੰ ਸੋਹਣਾ ਨਜ਼ਰ ਆ ਰਿਹਾ, ਚੰਗਾ ਲੱਗ ਰਿਹਾ? ਗੁਰੂ ਪਾਤਸ਼ਾਹ ਮੈਨੂੰ ਦੱਸਿਓ ਥੋੜਾ ਜਿਹਾ। ਪਰ ਗੁਰੂ ਪਾਤਸ਼ਾਹ ਕਹਿੰਦੇ, ਮਨ ਮੈਲੇ ਤਾਂ ਸਭ ਕਿਛ ਮੈਲਾ, ਤਨ ਧੋਤੈ ਮਨ ਹੱਛਾ ਨਾ ਹੋਏ। ਕਹਿੰਦੇ ਜੇ ਤੇਰਾ ਮਨ ਮੈਲਾ ਏ ਨਾ, ਤਾਂ ਕਹਿੰਦੇ ਫਿਰ ਸਾਰਾ ਕੁਝ ਹੀ ਮੈਲਾ ਏ। ਇਹ ਨਾ ਭਲਾ ਸਮਝ ਜਾਈਂ ਕਿ ਤੂੰ ਸਰੀਰਕ ਤੌਰ ਤੇ ਇਸ਼ਨਾਨ ਕਰਕੇ ਆ ਗਿਆ ਤੇ ਕੱਪੜੇ ਸੋਹਣੇ ਪਹਿਨ ਕੇ ਆ ਗਿਆ, ਪਰ ਤੇਰਾ ਜੇ ਮਨ ਮੈਲਾ ਏ ਤਾਂ ਧਿਆਨ ਮਾਰ, ਅਜੇ ਤੂੰ ਦਿਨਾਂ ਨੂੰ ਮਨਾ ਨਹੀਂ ਰਿਹਾ, ਅਜੇ ਗੁਰੂ ਨੂੰ ਮੰਨ ਨਹੀਂ ਰਿਹਾ। ਤੇ ਬਹੁਤੇ ਇਨਸਾਨ ਮੈਂ ਵੇਖਿਆ ਏ ਗੁਰਦੁਆਰੇ ਆਉਣ ਦਾ ਇਹ ਅਰਥ ਨਹੀਂ ਸਮਝ ਪਾਏ ਕਿ ਗੁਰਦੁਆਰੇ ਹੋਏ ਸੋਝੀ ਪਾਏ ਸੀ। ਤੇ ਜੇ ਇਹ ਪਤਾ ਲੱਗ ਗਿਆ ਏ ਕਿ ਗੁਰਦੁਆਰੇ ਆਉਣ ਦਾ ਅਰਥ ਕੀ ਹੈ, ਕਿ ਗੁਰੂ ਤੋਂ ਗਿਆਨ ਲੈ ਕੇ ਜਾਣਾ ਏ, ਗੁਰੂ ਤੋਂ ਸਮਝ ਲੈ ਕੇ ਜਾਣੀ ਏ। ਤੇ ਜੇ ਅੱਜ ਤੋਂ ਪੰਜ ਸਾਲ ਪਹਿਲਾਂ ਆਏ ਸੀ ਨਾ ਜੀ ਗੁਰਦੁਆਰੇ, ਤੇ ਜਦੋਂ ਇਹ ਪੰਕਤੀ ਪੜ੍ਹ ਲਈ ਸੀ ਕਿ ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਅਰ ਪੈ ਨਹੀਂ ਜਾ ਕੇ ਕੰਚਨ ਮਾਟੀ ਮਾਨੈ। ਕਹਿੰਦਾ ਜਿਹੜਾ ਇਨਸਾਨ ਦੁੱਖਾਂ ਵਿੱਚ ਦੁੱਖ ਮੰਨਦਾ ਨਹੀਂ ਤੇ ਜਿਹਦਾ ਸੁੱਖਾਂ ਦੇ ਨਾਲ ਸਨੇਹ ਨਹੀਂ ਹੈ, ਉਹ ਇਨਸਾਨ ਹਮੇਸ਼ਾ ਹੀ ਜ਼ਿੰਦਗੀ ਦੇ ਵਿੱਚ ਆਨੰਦ ਦੇ ਵਿੱਚ ਰਹਿੰਦਾ ਹੈ। ਤੇ ਜੇ ਪੰਜ ਸਾਲ ਪਹਿਲਾਂ ਇਹ ਪੰਕਤੀ ਸੁਣ ਲਈ ਸੀ ਤਾਂ ਫਿਰ ਅੱਜ ਕੋਈ ਦੁੱਖ ਹੈਗਾ ਏ ਜੀ? ਜੇ ਅੱਜ ਵੀ ਅਜੇ ਦੁੱਖ ਸੁੱਖ ਵਿੱਚ ਹੀ ਫਸੇ ਹੋਏ ਹੋ, ਢਹਿੰਦੀ ਕਲਾ ਦੇ ਵਿੱਚ ਫਸੇ ਹੋਏ ਹੋ, ਦੁੱਖਾਂ ਸੁੱਖਾਂ ਦੇ ਵਿੱਚ ਨਿਰਾਸ਼ਤਾ ਦੇ ਵਿੱਚ ਫਸੇ ਹੋਏ ਹੋ, ਤਾਂ ਤੁਸੀਂ ਇਹ ਪੰਕਤੀਆਂ ਨੂੰ ਸੁਣਿਆ ਸੀ ਪਰ ਮੰਨਿਆ ਨਹੀਂ, ਮੰਨਿਆ ਨਹੀਂ। ਇਹ ਹੁਕਮਨਾਮਾ ਏ, ਬਹੁਤ ਵਾਰ ਆਉਂਦਾ ਏ ਕਿ ਜਿਹੜਾ ਇਨਸਾਨ ਦੁੱਖਾਂ ਵਿੱਚ ਦੁੱਖ ਨਹੀਂ ਮੰਨਦਾ। ਮੰਨ ਲਓ ਅੱਜ ਸੁਣ ਲਈਏ ਪੰਕਤੀ, ਤਾਂ ਕੀ ਫਿਰ ਅੱਜ ਤੋਂ ਬਾਅਦ ਕੋਈ ਦੁੱਖ ਨਹੀਂ ਵਿਆਪੇਗਾ? ਅੱਜ ਤੋਂ ਬਾਅਦ ਜੇ ਕੋਈ ਘਾਟਾ ਵਾਧਾ ਆ ਜਾਂਦਾ ਏ, ਕੋਈ ਪਰੇਸ਼ਾਨੀ ਆ ਜਾਂਦੀ ਏ, ਦੁਖੀ ਤਾਂ ਨਹੀਂ ਹੋਵੋਗੇ? ਆਪਣੇ ਹਿਰਦਿਆਂ ਵੱਲ ਝਾਤੀ ਮਾਰਿਓ, ਜੇ ਕਿਸੇ ਵੀ ਤਰ੍ਹਾਂ ਦਾ ਕੋਈ ਹੈਲਥ ਦੇ ਨਾਲ ਸੰਬੰਧਿਤ, ਕੈਰੀਅਰ ਦੇ ਨਾਲ ਸੰਬੰਧਿਤ, ਰਿਲੇਸ਼ਨ ਦੇ ਨਾਲ ਸੰਬੰਧਿਤ, ਸੰਸਾਰਕ ਕੋਈ ਦੁੱਖ ਸੁੱਖ ਆ ਜਾਂਦਾ ਏ, ਕਿਤੇ ਦੁਖੀ ਤਾਂ ਨਹੀਂ ਹੋ ਜਾਓਗੇ? ਕਿਤੇ ਗੁਰੂ ਪਾਤਸ਼ਾਹ ਨੂੰ ਕਹਿਣਾ ਤਾਂ ਨਹੀਂ ਸ਼ੁਰੂ ਕਰ ਦੋਗੇ, ਰੱਬ ਤੇ ਮੇਰੇ ਵੈਰ ਹੀ ਪੈ ਗਿਆ ਏ, ਜਿੰਨੇ ਦੁੱਖ ਦੇਣੇ ਨੇ ਰੱਬ ਨੇ ਮੈਨੂੰ ਹੀ ਦੇਣੇ ਨੇ, ਮੇਰਾ ਆ ਘਰ ਦਾ ਮੈਂਬਰ ਲੈ ਗਿਆ, ਮੈਨੂੰ ਆ ਇੰਨਾ ਵੱਡਾ ਘਾਟਾ ਪਵਾ ਦਿੱਤਾ, ਮੇਰੇ ਨਾਲ ਆਹ ਕੁਕਰਮ ਕਰ ਦਿੱਤਾ, ਰੱਬ ਨੂੰ ਫਿਰ ਦੋਸ਼ੀ ਬਣਾ ਦਿੱਤਾ ਏ। ਕੀ ਰੱਬ ਦੁੱਖ ਦਿੰਦਾ ਏ ਜੀ? ਸਾਧ ਸੰਗਤ ਜੀ ਧਿਆਨ ਦੇ ਨਾਲ, ਇਹ ਸਿਧਾਂਤ ਹੈ ਗੁਰਬਾਣੀ ਦਾ ਜਿਹੜਾ ਸਾਰੀ ਜ਼ਿੰਦਗੀ ਤੁਹਾਡੇ ਕੰਮ ਆਉਣਾ ਏ। ਕੀ ਰੱਬ ਦੁੱਖ ਸੁੱਖ ਦਿੰਦਾ ਏ ਜੀ?
ਹਿਰਦੇ ਕਰਕੇ ਸੱਚ ਦੱਸਿਓ, ਰੱਬ ਦੁੱਖ ਸੁੱਖ ਦਿੰਦਾ ਏ? ਨਹੀਂ ਦਿੰਦਾ। ਰੱਬ ਨਹੀਂ ਦੁੱਖ ਸੁੱਖ ਦਿੰਦਾ। ਤੇ ਜੇ ਰੱਬ ਦੁੱਖ ਸੁੱਖ ਦਿੰਦਾ ਹੀ ਹੈ, ਤਾਂ ਫਿਰ ਆਪ ਇਮਾਨਦਾਰੀ ਨਾਲ ਦੱਸੋ, ਨਿਰਵੈਰ ਦਾ ਕੀ ਭਾਵ ਰਹਿ ਜਾਂਦਾ ਏ? ਆਪਾਂ ਪੜ੍ਹਦੇ ਆ ਨਾ ਜੀ ਸਾਰੇ ਕਿ ਸਤਿਗੁਰੂ ਕੀ ਹੈ ਸਾਡਾ? ਨਿਰਭਉ ਨਿਰਵੈਰ। ਉਹ ਨਿਰਵੈਰ ਹੈ ਭਾਈ, ਤੇ ਫਿਰ ਜਦੋਂ ਜਿਹੜਾ ਅਕਾਲ ਪੁਰਖ ਪਰਮਾਤਮਾ ਨਿਰਵੈਰ ਹੈ, ਉਹ ਕਿਸੇ ਦੇ ਨਾਲ ਕੋਈ ਵੈਰ ਕਿਵੇਂ ਰੱਖ ਸਕਦਾ ਹੈ? ਕਿਸੇ ਨੂੰ ਕੋਈ ਦੁੱਖ ਸੁੱਖ ਕਿਵੇਂ ਦੇ ਸਕਦਾ ਹੈ? ਆਪਣੀ ਬੀਤੀ ਜ਼ਿੰਦਗੀ ਵੱਲ ਧਿਆਨ ਮਾਰਿਓ ਸਾਰੇ, ਜਿੰਨੇ ਵੀ ਅੱਜ ਤੱਕ ਘਾਟੇ ਵਾਧੇ ਆਏ, ਜਿੰਨੀਆਂ ਵੀ ਪਰੇਸ਼ਾਨੀਆਂ ਆਈਆਂ, ਜਿੰਨੇ ਵੀ ਰਿਲੇਸ਼ਨ ਜਾਂ ਕੋਈ ਰਿਸ਼ਤੇ ਸੰਬੰਧ ਆਦਿਕ ਬਣੇ ਟੁੱਟੇ, ਉਹ ਰੱਬ ਨੇ ਦੁੱਖ ਸੁੱਖ ਦਿੱਤੇ ਸੀ ਜਾਂ ਫਿਰ ਸਾਡੇ ਹੀ ਬੀਜੇ ਹੋਏ ਬੀਜ ਸਾਡੇ ਸਾਹਮਣੇ ਆਏ ਸੀ? ਸਾਡੇ ਬੀਜ ਸਾਡੇ ਸਾਹਮਣੇ ਆਏ ਸੀ। ਜੈਸਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਗੁਰੂ ਪਾਤਸ਼ਾਹ ਬਖਸ਼ਿਸ਼ ਕਰਦੇ ਨੇ, ਦੱਦੈ ਦੋਸ਼ ਨਾ ਦੇਉ ਕਿਸੈ ਦੋਸ਼ ਕਰਮਾ ਆਪਣਿਆਂ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਕਿਸੇ ਨੂੰ ਦੋਸ਼ ਨਹੀਂ ਦੇਣਾ ਜ਼ਿੰਦਗੀ ਦੇ ਵਿੱਚ। ਤੇ ਜਦੋਂ ਇਹ ਗੱਲ ਸਮਝ ਆ ਗਈ ਨਾ ਜੀ, ਜ਼ਿੰਦਗੀ ਵਿੱਚ ਫਿਰ ਭਾਵੇਂ ਜੋ ਮਰਜ਼ੀ ਵਿਆਪ ਜਾਏ, ਜੋ ਮਰਜ਼ੀ ਹੋ ਜਾਏ, ਤੁਹਾਡੇ ਹਿਰਦੇ ਤੇ ਉਹਦਾ ਪ੍ਰਭਾਵ ਨਹੀਂ ਰਹੇਗਾ, ਕਿਉਂਕਿ ਅਕਾਲ ਪੁਰਖ ਪਰਮਾਤਮਾ ਨਾਲ ਸਿੱਧਾ ਸੰਬੰਧ ਬਣ ਗਿਆ ਏ। ਪਾਤਸ਼ਾਹ ਤੂੰ ਕਰਨਾ ਏ ਜੋ ਹੋਣਾ ਏ, ਤੇਰੇ ਹੁਕਮ ਦੇ ਵਿੱਚ ਹੋਣਾ ਏ, ਪਰ ਹੋਣਾ ਉਦੋਂ ਹੀ ਹੈ ਜਦੋਂ ਜਿਹੜੇ ਬੀਜ ਮੈਂ ਬੀਜਾਂਗਾ। ਬਿਨਾਂ ਬੀਜ ਬੀਜੇ, ਮੰਨ ਲਓ ਜੇ ਬਿਨਾਂ ਬੀਜ ਬੀਜੇ ਹੀ ਰੱਬ ਦੁੱਖ ਸੁੱਖ ਦੇ ਰਿਹਾ ਏ ਲੋਕਾਂ ਨੂੰ, ਲੋਕ ਪਰੇਸ਼ਾਨ ਨੇ, ਤਾਂ ਇਸ ਦਾ ਮਤਲਬ ਸਭ ਤੋਂ ਵੱਡਾ ਧੋਖੇਬਾਜ਼ ਰੱਬ ਹੈ, ਜਿਹੜਾ ਬਿਨਾਂ ਮਾੜਾ ਕਰਮ ਤੋਂ ਹੀ ਕਿਸੇ ਦੇ ਦੁੱਖ ਝੋਲੀ ਦੇ ਵਿੱਚ ਪਾਈ ਜਾਂਦਾ। ਇਸ ਗੱਲ ਨੂੰ ਬੜੇ ਭਾਵ ਦੇ ਨਾਲ ਸਮਝਿਓ। ਫਿਰ ਰੱਬ ਕਸੂਰਵਾਰ ਹੈ, ਰੱਬ ਦੋਸ਼ੀ ਹੈ ਕਿ ਮੈਂ ਤੇ ਕੋਈ ਮਾੜਾ ਕਰਮ ਕੀਤਾ ਹੀ ਨਹੀਂ ਸੀ, ਪਰ ਰੱਬਾ ਆਹ ਕਿਹੜੇ ਦੁੱਖ ਮੇਰੀ ਝੋਲੀ ਦੇ ਵਿੱਚ ਤੂੰ ਪਾ ਦਿੱਤੇ। ਹੁਣ ਸੁਰਤ ਨੂੰ ਅੱਗੇ ਲੈ ਕੇ ਜਾਇਓ ਜੀ, ਮੈਂ ਨਾਲ ਨਾਲ ਤਾਂ ਸੁਰਤ ਆਪ ਜੀ ਨੂੰ ਕਹਿਣਾ ਹਾਂ ਤਾਂ ਕਿ ਗੱਲ ਅਗਲੀ ਸਮਝ ਆ ਜਾਏ ਜੋ ਮੈਂ ਕਰ ਰਿਹਾ। ਗੁਰੂ ਸਾਹਿਬਾਨ ਦੇ ਦੁੱਖ ਸੁੱਖ ਅਤੇ ਸਾਡੇ ਦੁੱਖ ਸੁੱਖ ਵਿੱਚ ਬੜਾ ਹੀ ਜ਼ਮੀਨ ਅਸਮਾਨ ਦਾ ਫਰਕ ਹੈ। ਸਾਡੇ ਲਈ ਦੁੱਖ ਸੁੱਖ, ਸਾਡੇ ਲਈ ਸੁੱਖ ਕੀ ਹੈ? ਸੋਹਣਾ ਘਰ ਬਣ ਜਾਏ ਪਹਿਲਾਂ ਤੇ, ਬੱਚੇ ਸੈਟਲ ਹੋ ਜਾਣ, ਚੰਗਾ ਪੈਸਾ ਕਮਾ ਲਈਏ, ਖਾਣ ਪੀਣ ਨੂੰ ਪੂਰਾ ਵਧੀਆ ਚਾਹੀਦਾ ਏ, ਪ੍ਰਾਪਰਟੀ ਚੰਗੀ ਬਣ ਜਾਏ, ਮੇਰੀ ਦਿੱਖ ਸੋਹਣੀ ਹੋਵੇ, ਸਰੀਰ ਸੋਹਣਾ ਲੱਗੇ, ਮੈਂ ਹਰ ਪੱਖ ਤੋਂ ਭਰਪੂਰ ਰਹਾਂ, ਇਹ ਸਾਡਾ ਕੀ ਹੈ ਜੀ? ਸੁੱਖ। ਇਮਾਨਦਾਰੀ ਨਾਲ ਦੱਸਿਓ ਸਾਧ ਸੰਗਤ ਜੀ, ਸਾਡਾ ਸੁੱਖ ਕੀ ਹੈ? ਇਹ ਸਾਰੇ ਪਦਾਰਥ। ਗੁਰੂ ਸਾਹਿਬਾਨ ਦਾ ਸੁੱਖ ਕੀ ਹੈ?
ਉਹਨਾਂ ਲਈ ਸੁੱਖ ਕੀ ਹੁੰਦਾ ਏ? ਹਰ ਨਾਮ ਪਦਾਰਥ ਨਾਨਕ ਮੰਗੇ। ਗੁਰੂ ਸਾਹਿਬਾਨ ਦਾ ਹਮੇਸ਼ਾ ਹੀ ਸੁੱਖ ਰਿਹਾ ਏ ਕਿ ਪਾਤਸ਼ਾਹ ਜੇ ਮੈਨੂੰ ਤੂੰ ਆਪਣੇ ਭਾਣੇ ਦੇ ਵਿੱਚ ਰੱਖੇ, ਆਪਣੇ ਹੁਕਮ ਦੇ ਵਿੱਚ ਰੱਖੇ, ਮੇਰੇ ਲਈ ਇਹ ਸੁੱਖ ਹੈ ਤੇ ਇਹੀ ਮੇਰੇ ਲਈ ਦੁੱਖ ਹੈ। ਜਾਂ ਸੁੱਖ ਦੇ ਤਾਂ ਤੁਝ ਅਰਾਧੀ, ਜਾਂ ਦੁੱਖ ਦੇ ਤਾਂ ਤੁਝ ਅਰਾਧੀ, ਸੁੱਖ ਵੀ ਤੁਝੈ ਧਿਆਈ। ਮੈਂ ਤੇ ਤੈਨੂੰ ਹੀ ਧਿਆਉਣਾ, ਮੇਰੇ ਲਈ ਕੋਈ ਬਾਹਰੀ ਚੀਜ਼ਾਂ ਦੁੱਖ ਸੁੱਖ ਨਹੀਂ ਹਨ। ਤੇ ਇਹ ਗੱਲ ਅਗਲੀ ਕਹਿ ਦੇਵਾਂ, ਦੁੱਖ ਸੁੱਖ ਦਾ ਸੰਬੰਧ ਗੁਰੂ ਸਾਹਿਬਾਨ ਦਾ ਦੁੱਖ ਸੁੱਖ ਇਹ ਹੈ, ਸਾਡਾ ਦੁੱਖ ਸੁੱਖ ਹੈ ਸੰਸਾਰੀ ਚੀਜ਼ਾਂ। ਅਸੀਂ ਜਿੰਨਾ ਮਰਜ਼ੀ ਜ਼ੋਰ ਲਾ ਲਈਏ ਸਾਰੀ ਜ਼ਿੰਦਗੀ ਆਨੰਦਿਤ ਨਹੀਂ ਹੋ ਸਕਦੇ, ਕਿਉਂਕਿ ਸਾਡੇ ਖੁਸ਼ ਹੋਣ ਦਾ ਆਧਾਰ ਕੀ ਹੈ? ਕੂੜ ਰਾਜਾ, ਕੂੜ ਪਰਜਾ, ਕੂੜ ਸਭ ਸੰਸਾਰ। ਸੰਸਾਰੀ ਚੀਜ਼ਾਂ ਸਾਡੇ ਖੁਸ਼ ਹੋਣ ਦਾ ਆਧਾਰ ਹੈ, ਆਪ ਕਦੇ ਵੀ ਖੁਸ਼ ਨਹੀਂ ਹੋ ਸਕਦੇ। ਕਿਸੇ ਮੋਹ ਮਾਇਆ ਕਰਕੇ ਖੁਸ਼ ਸੀ, ਉਹ ਚਲੀ ਗਈ, ਹੁਣ ਰੋ ਰਿਹਾ ਹੈ। ਕਿਸੇ ਰਿਲੇਸ਼ਨ ਕਰਕੇ ਖੁਸ਼ ਸੀ, ਉਹ ਰਿਲੇਸ਼ਨ ਚਲਿਆ ਗਿਆ ਏ, ਹੁਣ ਉਦਾਸ ਬੈਠਾ ਏ। ਘਰ-ਬਾਰ ਕਰਕੇ ਖੁਸ਼ ਸੀ, ਕੋਈ ਘਟਨਾ ਵਾਪਰੀ, ਘਰ-ਬਾਰ ਚਲਿਆ ਗਿਆ ਏ, ਵੇਖ ਉਦਾਸ ਬੈਠਾ ਏ। ਤੇਰਾ ਆਧਾਰ ਹੀ ਝੂਠ ਸੀ, ਤੇ ਆਧਾਰ ਜਦੋਂ ਝੂਠ ਹੋਵੇ ਤਾਂ ਝੂਠੀਆਂ ਹੀ ਖੁਸ਼ੀਆਂ ਨੇ, ਝੂਠੇ ਹੀ ਖੇੜੇ ਨੇ। ਸੱਚਾ ਆਨੰਦ ਤੇਰੀ ਤੇਰੀ ਜ਼ਿੰਦਗੀ ਦੇ ਵਿੱਚ ਤੈਨੂੰ ਪ੍ਰਾਪਤ ਹੋਣਾ ਹੀ ਨਹੀਂ, ਤੇਰੇ ਭਾਗਾਂ ਦੇ ਵਿੱਚ ਹੈ ਹੀ ਨਹੀਂ, ਕਿਉਂਕਿ ਤੇਰੇ ਆਧਾਰ ਝੂਠੇ ਨੇ। ਹੁਣ ਸੱਚਾ ਆਨੰਦ ਕਿਵੇਂ ਮਿਲਣਾ ਏ? ਖੁਸ਼ ਹੋਣ ਦੇ ਲਈ ਜੋ ਮੈਂ ਗੱਲ ਕਰ ਰਿਹਾ ਸਾਂ, ਸਦਾ ਦਾ ਆਨੰਦ ਚਾਹੁੰਦੇ ਹੋ ਨਾ ਜੀ, ਸਦਾ ਦਾ ਆਨੰਦ, ਸਦਾ ਦੀ ਖੁਸ਼ੀ, ਉਹਦੇ ਲਈ ਕੋਈ ਕਾਰਨ ਹੋਣਾ ਹੀ ਨਹੀਂ ਚਾਹੀਦਾ, ਨਾ ਦੁਨਿਆਵੀ ਪਦਾਰਥ, ਨਾ ਕੋਈ ਰਿਸ਼ਤਾ। ਜਿਹੜੀ ਗੱਲ ਬਾਬਾ ਜੀ ਕਰਦੇ ਨੇ ਨਾ, ਹਮ ਅਵਗਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾੜ ਬਿਖੈ ਬਿਖ ਖਾਹੀ, ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ, ਇਕ ਊਤਮ ਪੰਥ ਸੁਣਿਓ ਗੁਰ ਸੰਗਤ, ਤਹ ਮਿਲੰਤ ਜਮ ਤਰਾਸ ਮਿਟਾਈ, ਇਕ ਅਰਦਾਸ ਭਾਟ ਕੀਰਤ ਕੀ, ਗੁਰ ਰਾਮਦਾਸ ਰਾਖੋ ਸ਼ਰਨਾਈ। ਜੇ ਆਧਾਰ ਬੱਚੇ, ਸੁਤ ਦਾਰਾ ਸਿਉ ਪ੍ਰੀਤ ਲਗਾਈ, ਬੱਚਿਆਂ ਦੇ ਨਾਲ, ਪਤੀ ਪਤਨੀ ਦੇ ਨਾਲ, ਇਹੋ ਹੀ ਖੁਸ਼ੀ ਦਾ ਕਾਰਨ ਹੈ ਨਾ ਜੀ, ਤਾਂ ਆਪ ਦੁੱਖ ਪਾਉਂਗੇ। ਤੇ ਜਿਹੜਾ ਆਪਾਂ ਕਹਿ ਦਿੰਨੇ ਆ ਨਾ ਕਿ ਮੈਂ ਅੱਜ ਉਦਾਸ ਹਾਂ, ਮੇਰਾ ਉਹਨੇ ਧਿਆਨ ਨਹੀਂ ਰੱਖਿਆ, ਉਹਨੇ ਮੇਰੀ ਬਾਤ ਨਹੀਂ ਸੁਣੀ, ਉਹਨੇ ਮੈਨੂੰ ਇੱਥੇ ਐਦਾਂ ਦੁੱਖ ਦਿੱਤਾ ਸੀ, ਅਸੀਂ ਰਿਸ਼ਤਿਆਂ ਨੂੰ ਵਾਧੂ ਹੀ ਦੋਸ਼ੀ ਬਣਾਇਆ ਹੋਇਆ ਏ। ਭਾਵੇਂ ਪਤੀ ਹੈ, ਭਾਵੇਂ ਪਤਨੀ ਹੈ, ਭਾਵੇਂ ਬੱਚੇ ਨੇ, ਕੋਈ ਕਿਸੇ ਨੂੰ ਖੁਸ਼ ਨਹੀਂ ਕਰ ਸਕਦਾ ਸਿਰਫ ਅਕਾਲ ਪੁਰਖ ਪ੍ਰਮਾਤਮਾ ਤੋਂ ਬਿਨਾਂ।
ਕੋਈ ਕਿਸੇ ਨੂੰ ਖੁਸ਼ ਨਹੀਂ ਕਰ ਸਕਦਾ। ਇਹ ਆਪਣੇ ਆਪ ਦੀ ਜ਼ਿੰਮੇਵਾਰੀ ਹੈ, ਤੁਹਾਡੀ ਸੋਚ ਹੈ। ਸੋਚ ਦੇ ਦੁਆਰਾ ਹੀ ਤੁਸੀਂ ਆਨੰਦਿਤ ਹੋ ਸਕਦੇ ਹੋ, ਖੁਸ਼ ਹੋ ਸਕਦੇ ਹੋ। ਨਹੀਂ ਤੇ ਆਪ ਜਿੰਨਾ ਮਰਜ਼ੀ ਜ਼ੋਰ ਲਾ ਲਓ, ਉਦਾਸ ਰਹੋਗੇ, ਉਦਾਸੀ ਦੇ ਵਿੱਚ ਜ਼ਿੰਦਗੀ ਬਤੀਤ ਹੋਵੇਗੀ, ਕਿਉਂਕਿ ਸੱਚਾ ਯਤਨ ਤੇ ਹੋਇਆ ਹੀ ਨਹੀਂ। ਜਤਨ ਬਹੁਤ ਸੁਖ ਕੇ ਕੀਏ, ਦੁੱਖ ਕੋ ਕੀਓ ਨਾ ਕੋਏ। ਸੁੱਖ ਦੇ ਲਈ ਇੰਨੇ ਉਪਰਾਲੇ ਕੀਤੇ, ਪਰ ਅਜੇ ਵੀ ਉਦਾਸ ਬੈਠਾ ਏ। ਹੁਣ ਇੱਕ ਗੱਲ ਮੈਨੂੰ ਇਮਾਨਦਾਰੀ ਦੇ ਨਾਲ ਦੱਸਿਓ, ਫਿਰ ਮੈਂ ਇਤਿਹਾਸ ਵੱਲ ਨੂੰ ਆਉਣਾ ਏ। ਜਿਤਨਾ ਸਮਾਂ ਆਪ ਸਭ ਨੂੰ ਗੁਰਦੁਆਰੇ ਆਉਂਦੇ ਹੋ ਗਿਆ ਏ, ਜਿਤਨਾ ਜਿੰਨੀ ਉਮਰ ਹੋ ਗਈ ਏ, ਮੈਂ ਕੁਝ ਪੰਕਤੀਆਂ ਬੋਲਣ ਲੱਗਾ ਤੇ ਆਪ ਨੇ ਹੁੰਗਾਰਾ ਭਰਨਾ ਏ ਕਿ ਇਹ ਪੰਕਤੀਆਂ ਅਸੀਂ ਪਹਿਲਾਂ ਸੁਣੀਆਂ ਨੇ। ਮੈਂ ਪੰਕਤੀਆਂ ਬੋਲਣ ਲੱਗਾ, ਜਿਹੜੀ ਪੰਕਤੀ ਆਪਾਂ ਪੜ੍ਹਦੇ ਹਾਂ, ਦੁੱਖ ਸੁੱਖ ਦੋਏ ਦਰ ਕੱਪੜੇ ਪਹਿਰੇ ਜਾਏ ਮਨੁੱਖ। ਇਹ ਸੁਣੀ ਹੈ ਜੀ ਪੰਕਤੀ ਪਹਿਲਾਂ ਕਿ ਦੁੱਖ ਸੁੱਖ ਤੇ ਆਉਂਦੇ ਜਾਂਦੇ ਰਹਿਣੇ ਨੇ, ਕਿਉਂਕਿ ਜ਼ਿੰਦਗੀ ਦਾ ਵਿਧੀ ਵਿਧਾਨ ਹੈ। ਪਹਿਲੀ ਪੰਕਤੀ ਅੱਗੇ ਸੁਣਿਓ ਫਿਰ, ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤਤ। ਇਹ ਪੰਕਤੀ ਸਾਰਿਆਂ ਨੂੰ ਪਤਾ ਹੈ, ਇਹਦੇ ਅਰਥ ਵੀ ਸਾਰਿਆਂ ਨੂੰ ਪਤਾ ਨੇ। ਅਗਲੀ ਪੰਕਤੀ ਤੇ ਆਇਓ, ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਗੁਰ ਪੀਰ ਹਾਮਾ ਤਾਂ ਭਰੇ ਜਾ ਮੁਰਦਾਰ ਨਾ ਖਾਏ। ਨਿੰਦਾ ਭਲੀ ਕਿਸੇ ਕੀ ਨਾਹੀ ਮਨਮੁਖ ਮੁਗਧ ਕਰਨ, ਕਿਸੇ ਦੀ ਨਿੰਦਿਆ ਨਹੀਂ ਕਰਨੀ। ਚਾਰ ਪੰਜ ਪੰਕਤੀਆਂ ਮੈਂ ਬੋਲੀਆਂ ਨੇ, ਕੀ ਇਹਨਾਂ ਨੂੰ ਜਿਉਂ ਚੁੱਕੇ ਹਾਂ ਆਪਾਂ? ਜੀਵਨ ਵਿੱਚ ਧਾਰਨ ਕਰ ਲਿਆ ਹੈ? ਦੁੱਖ ਸੁੱਖ ਆ ਰਹੇ ਨੇ ਜ਼ਿੰਦਗੀ ਦੇ ਵਿੱਚ, ਕੋਈ ਪਰਵਾਹ ਨਹੀਂ, ਆਉਂਦੇ ਜਾਂਦੇ ਹੀ ਰਹਿਣੇ ਨੇ। ਨਿੰਦਿਆ ਅੱਜ ਤੱਕ ਕਿਸੇ ਦੀ ਵੀ ਕੀਤੀ ਨਹੀਂ, ਸੁਣਨੀ ਤੇ ਕਰਨੀ ਤੇ ਬੜੀ ਦੂਰ ਦੀ ਗੱਲ, ਅਸੀਂ ਤੇ ਸੁਣਦੇ ਵੀ ਨਹੀਂ, ਬੜੀ ਦੂਰ ਦੀ ਗੱਲ ਹੈ। ਦੂਜੇ ਤੇ ਧਿਆਨ ਹੀ ਨਹੀਂ ਹੈ ਸਾਡਾ, ਕੌਣ ਕੀ ਕਰ ਰਿਹਾ ਹੈ, ਕਿਵੇਂ ਆਪਣੀ ਜ਼ਿੰਦਗੀ ਜਿਉ ਰਿਹਾ ਹੈ, ਉਹਦੇ ਘਰ ਦੇ ਕੀ ਹਾਲਾਤ ਨੇ। ਅਸੀਂ ਦੂਜੇ ਦੇ ਘਰ ਵੱਲ ਝਾਤੀ ਹੀ ਨਹੀਂ ਮਾਰਦੇ, ਅਸੀਂ ਆਪਣੇ ਅੰਦਰ ਹੀ ਰਹਿੰਦੇ ਹਾਂ। ਇਹਨਾਂ ਪੰਕਤੀਆਂ ਨੂੰ ਜਿਉਂ ਚੁੱਕੇ ਹਾਂ। ਜੇ ਆਪ ਇਹਨਾਂ ਪੰਕਤੀਆਂ ਨੂੰ ਜਿਉਂ ਚੁੱਕੇ ਹੋ ਤਾਂ ਅੱਜ ਤੋਂ ਬਾਅਦ ਭਾਵੇਂ ਕੋਈ ਵੀ ਦੁੱਖ ਆ ਜਾਏ ਤਾਂ ਹਿਰਦੇ ਤੇ ਝਾਤੀ ਮਾਰਿਓ, ਫਿਰ ਇਹ ਅਵਸਥਾ ਬਣਨੀ ਚਾਹੀਦੀ ਹੈ ਕਿ ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੇ। ਅਗਲੀ ਗੱਲ ਕਹਾਂ, ਇਹ ਗੱਲ ਪੜ੍ਹਨ ਦੇ ਨਾਲ ਨਹੀਂ ਜੀ ਪੰਕਤੀਆਂ, ਇਹ ਗੱਲਾਂ ਜਿਉਣ ਦੇ ਨਾਲ, ਪ੍ਰਵਾਨ ਕਰਨ ਦੇ ਨਾਲ ਉਹ ਅਵਸਥਾਵਾਂ ਬਣਦੀਆਂ ਨੇ। ਪੜ੍ਹ ਭਾਵੇਂ ਜਿੰਨਾ ਮਰਜ਼ੀ ਲਓ ਆਪ, ਪੜ੍ਹ ਪੜ੍ਹ ਗੱਡੀ ਲੱਦੀਐ, ਪੜ੍ਹ ਪੜ੍ਹ ਭਰੀਐ ਸਾਥ। ਅਸੀਂ ਪੜ੍ਹ ਹੀ ਰਹੇ ਹਾਂ, ਜਿਉਂ ਨਹੀਂ ਰਹੇ, ਇਸ ਕਰਕੇ ਸਾਡਾ ਤੇ ਅੰਤਲਾ ਸਮਾਂ ਵੀ ਦੁੱਖ ਦੇ ਵਿੱਚ ਬਤੀਤ ਹੋਇਆ ਹੈ।
ਅਸੀਂ ਜ਼ਿੰਦਗੀ ਦਾ ਜਿਹੜਾ ਅੰਤਲਾ ਸਮਾਂ ਸੀ, ਸੋਹਣਾ ਬਤੀਤ ਹੋਣਾ ਚਾਹੀਦਾ ਸੀ। ਬਾਬਾ ਕਬੀਰ ਜੀ ਕਹਿੰਦੇ, ਕਿਆ ਜਾਣਾ ਕਿਵ ਮਰੇਂਗੇ, ਕੈਸਾ ਮਰਨਾ ਹੋਏ, ਜੇਕਰ ਸਾਹਿਬ ਮਨੋਂ ਨਾ ਵਿਸਰੈ ਤਾਂ ਸਹਿਲਾ ਮਰਨਾ ਹੋਏ। ਤੇ ਬਜ਼ੁਰਗੋ, ਆਪ ਸਿਆਣੇ, ਮਾਤਾਵਾਂ ਜਿਹੜੇ ਬਜ਼ੁਰਗ ਸਿਆਣੇ ਬੈਠੇ ਨੇ, ਆਪ ਜੀ ਨੂੰ ਮੈਂ ਇੱਕ ਪ੍ਰਸ਼ਨ ਪੁੱਛਾਂ ਤਾਂ ਕੀ ਜੇ ਹੁਣ ਜਿਹੜਾ ਆ ਬੁਢੇਪਾ ਆ ਚੁੱਕਿਆ ਏ, ਇਹਨੂੰ ਕਿਤੇ ਇਹ ਕਹਿਣ 'ਚ ਤੇ ਨਹੀਂ ਲੰਘ ਰਿਹਾ ਜੀ ਹੁਣ ਤੇ ਲੱਤਾਂ ਨਹੀਂ ਚੱਲਦੀਆਂ, ਹੁਣ ਤੇ ਬੈਠਿਆ ਨਹੀਂ ਜਾਂਦਾ, ਹੁਣ ਤੇ ਦੁੱਖ ਪਰੇਸ਼ਾਨੀਆਂ ਆ ਗਈਆਂ ਨੇ, ਇਹ ਐਦਾਂ ਦੀਆਂ ਗੱਲਾਂ ਤੇ ਨਹੀਂ ਕਿਤੇ ਕਰ ਰਹੇ ਕਿ ਜਾਂ ਫਿਰ ਇਹਨੂੰ ਪ੍ਰਵਾਨ ਕਰ ਲਿਆ ਏ ਕਿ ਨਾ ਭਾਈ, ਪਹਿਲਾਂ ਬਚਪਨ ਆਇਆ ਸੀ, ਜਵਾਨੀ ਵੀ ਵੇਖ ਲਈ ਏ, ਸ਼ੁਕਰ ਹੈ ਰੱਬ ਦਾ, ਕਾਲੀ ਕਾਲੇ ਵਾਲਾਂ ਦੇ ਵਿੱਚ ਹੀ ਧਰਤੀ ਤੋਂ ਨਹੀਂ ਲੈ ਗਿਆ, ਉਹਨੇ ਆ ਚਿੱਟੇ ਵਾਲ ਵੀ ਵਿਖਾਏ ਨੇ, ਇੱਥੋਂ ਤੱਕ ਲੈ ਆਇਆ ਏ, ਸ਼ੁਕਰਾਨਾ ਏ ਅਕਾਲ ਪੁਰਖ ਪਰਮਾਤਮਾ ਦਾ। ਕਿ ਜਾਂ ਫਿਰ ਰੋਣਾ ਧੋਣਾ ਚੱਲ ਰਿਹਾ ਏ, ਨਾ ਜੀ ਆ ਬੁਢੇਪਾ ਤੇ ਬੜਾ ਮਾੜਾ ਏ, ਇਹ ਹੁਣ ਕਿਵੇਂ ਬਤੀਤ ਹੋਣਾ ਏ, ਇਹ ਹੈ ਜੀ ਅਸੀਂ ਉਹ ਸੁੱਖ ਨੂੰ ਮਾਣ ਨਹੀਂ ਪਾਏ। ਅਸੀਂ ਅੰਤਲਾ ਸਮਾਂ ਵੀ ਆਪਣਾ ਖਰਾਬ ਕਰਦੇ ਹਾਂ, ਕਿਉਂਕਿ ਹਰ ਗੱਲ ਦੇ ਵਿੱਚ ਕੁਝ ਨਾ ਕੁਝ ਦੁੱਖ ਅਸੀਂ ਲੱਭ ਕੇ ਬੈਠੇ ਹਾਂ। ਅਗਲੀ ਪੰਕਤੀ ਦੁੱਖ ਸੁੱਖ ਦੀ ਬੋਲਾਂ, ਕਹਿੰਦੇ ਸੁਖੀਏ ਕੋ ਪੇਖੈ ਸਭ ਸੁਖੀਆ, ਰੋਗੀ ਕੈ ਭਾਣੇ ਸਭ ਰੋਗੀ। ਜਿਹੜਾ ਇਨਸਾਨ ਇਨਸਾਨ ਖੁਦ ਦੁਖੀ ਹੈ ਨਾ ਜੀ, ਉਹਨੂੰ ਆਪ ਲੱਖ ਖੁਸ਼ ਕਰ ਲਓ, ਲੱਖ ਚੰਗੀਆਂ ਗੱਲਾਂ ਦੱਸ ਦੋ, ਉਹਨੂੰ ਸਵਰਗ ਦੇ ਵਿੱਚ ਲੈ ਜਾਓ, ਉਹ ਉੱਥੇ ਵੀ ਨੈਗੇਟਿਵਿਟੀ ਫੈਲਾ ਦੇਵੇਗਾ। ਇਹ ਕਿਸੇ ਵੀ ਰਿਸ਼ਤੇ ਨਾਤੇ ਦੇ ਵਿੱਚ ਹੋਵੇ, ਕਿਸੇ ਰਿਲੇਸ਼ਨ ਦੇ ਵਿੱਚ ਹੋਵੇ, ਜਿਹੜਾ ਇਨਸਾਨ ਨੈਗੇਟਿਵ ਸੋਚ ਦਾ ਮਾਲਕ ਹੈ, ਜਿਹਨੂੰ ਦੁੱਖ ਦਾ ਰਹਿਣ ਦਾ ਸੁਭਾਅ ਬਣ ਗਿਆ ਏ, ਉਹ ਇਨਸਾਨ ਕਦੇ ਵੀ ਖੁਸ਼ ਨਹੀਂ ਹੋ ਸਕਦਾ। ਮੈਂ ਆਪ ਜੀ ਦੇ ਨਾਲ ਇੱਕ ਬੁੱਕ ਪੜ੍ਹੀ ਸੀ, ਉਹਦੀ ਘਟਨਾ ਸਾਂਝੀ ਕਰਾਂ। ਇੱਕ ਇਨਸਾਨ ਕਹਿੰਦਾ, ਮੈਨੂੰ ਘਰ ਦੇ ਵਿੱਚ ਮੈਂ ਵੇਖਿਆ ਵਡੇਰੀ ਉਮਰ ਹੋਈ ਤੇ ਪਿਆਰ ਨਹੀਂ ਸੀ ਮਿਲਦਾ, ਮਤਲਬ ਮੈਨੂੰ ਕੋਈ ਮੇਰੀ ਕੇਅਰ ਨਹੀਂ ਸੀ ਕਰਦਾ, ਮੇਰੇ ਵੱਲ ਧਿਆਨ ਨਹੀਂ ਸੀ ਦਿੰਦਾ, ਤੇ ਮੈਨੂੰ ਅਟੈਂਸ਼ਨ ਚਾਹੀਦੀ ਸੀ। ਮੈਂ ਸੋਚਿਆ ਹੁਣ ਮੈਂ ਕੀ ਕਰਾਂ। ਤਾਂ ਉਹ ਕਹਿੰਦਾ ਮੈਂ ਫਿਰ ਬਿਮਾਰ ਹੋਣਾ ਸ਼ੁਰੂ ਕਰ ਦਿੱਤਾ, ਮਤਲਬ ਦੁਖੀ ਰਹਿਣਾ ਸ਼ੁਰੂ ਕਰ ਦਿੱਤਾ। ਤੇ ਆਪ ਸੱਚ ਜਾਣਿਓ, ਜਦੋਂ ਇਨਸਾਨ ਦੁਖੀ ਹੁੰਦਾ ਏ, ਉਹਦੇ ਵੱਲ ਅਸੀਂ ਧਿਆਨ ਜ਼ਿਆਦਾ ਦਿੰਦੇ ਹਾਂ, ਤੂੰ ਠੀਕ ਹੈ, ਤੇਰੀ ਸਿਹਤ ਕਿਵੇਂ ਹੈ। ਤੇ ਆਪ ਵੇਖਿਓ, ਮਹਿਸੂਸ ਕਰਿਓ, ਜਦੋਂ ਸਾਨੂੰ ਕੋਈ ਹਮਦਰਦੀ ਦਿੰਦਾ ਏ, ਸਬਕੌਂਸ਼ੀਅਸਲੀ ਜਿਹੜਾ ਸਾਡਾ ਦਿਮਾਗ ਦੋ ਤਰ੍ਹਾਂ ਦਾ ਹੁੰਦਾ ਏ, ਸਬਕੌਂਸ਼ੀਅਸਲੀ ਅਸੀਂ ਉੱਥੇ ਖੁਸ਼ੀ ਮਾਣ ਰਹੇ ਹਾਂ ਕਿ ਕਿੰਨੀ ਮੇਰੀ ਪਰਵਾਹ ਹੋ ਰਹੀ ਹੈ, ਕਿੰਨਾ ਮੇਰੇ ਖਾਣ ਪੀਣ ਲਈ ਆ ਰਿਹਾ ਹੈ, ਕਿੰਨੀ ਲੋਕ ਮੇਰੀ ਇਹ ਤਵੱਜੋ ਕਰ ਰਹੇ ਨੇ। ਉਸ ਤਵੱਜੋ ਦੇ ਵਿੱਚ ਹੈ ਬਿਮਾਰ, ਪਰ ਖੁਸ਼ੀ ਪਿਛਲੀ ਮਹਿਸੂਸ ਹੋ ਰਹੀ ਹੈ ਕਿ ਬੜੀ ਪਰਵਾਹ ਹੈ ਮੇਰੀ, ਬੜੀ ਫਿਕਰ ਹੈ ਮੇਰੀ। ਕਹਿੰਦੇ ਮੈਂ ਦੁਖੀ ਰਹਿਣਾ ਸ਼ੁਰੂ ਕਰ ਦਿੱਤਾ ਤੇ ਮੈਨੂੰ ਪਿਆਰ ਮਿਲਣਾ ਸ਼ੁਰੂ ਹੋ ਗਿਆ, ਮੈਨੂੰ ਅਟੈਂਸ਼ਨ ਮਿਲਣੀ ਸ਼ੁਰੂ ਹੋ ਗਈ। ਬਹੁਤੀਆਂ ਔਰਤਾਂ, ਇਹ ਸਾਈਕੋਲੋਜੀਕਲੀ ਫੈਕਟ ਹੁੰਦੇ ਨੇ ਜੀ, ਬੁਰਾ ਨਾ ਮਨਾਇਓ, ਜਦੋਂ ਔਰਤ ਨੂੰ ਉਹਦਾ ਪਤੀ ਕਈ ਵਾਰ ਕੰਮਕਾਰ ਕਰਕੇ ਹਾਵ ਭਾਵ ਨਹੀਂ ਦਿੰਦਾ, ਤਾਂ ਫਿਰ ਉਹ ਚਿੜਚਿੜੀ ਵੀ ਹੁੰਦੀ ਹੈ ਤੇ ਕੁਝ ਐਸੀਆਂ ਗੱਲਾਂ ਪੈਦਾ ਕਰਦੀ ਹੈ ਜਿਹਦੇ ਨਾਲ ਉਹਨੂੰ ਅਟੈਂਸ਼ਨ ਮਿਲ ਜਾਏ।
ਉਹਨੂੰ ਹਾਵ ਭਾਵ ਮਿਲ ਜਾਣ ਤਾਂ ਕਿ ਉਹ ਉਹਦਾ ਹਾਲ ਚਾਲ ਤੇ ਪੁੱਛ ਲੇ, ਉਹਦੇ ਵੱਲ ਪਰਵਾਹ ਤੇ ਕਰੇ, ਤਾਂ ਫਿਰ ਉਹ ਬਿਮਾਰ ਰਹਿਣ ਦਾ ਇੱਕ ਢੋਂਗ ਬਣ ਜਾਂਦਾ ਹੈ। ਮਾਫ ਕਰਿਓ, ਸੱਚ ਵਿੱਚ ਬਿਮਾਰੀਆਂ ਹੁੰਦੀਆਂ ਨੇ, ਪਰ ਸੱਚ ਜੋ ਮੈਂ ਆਪ ਜੀ ਦੇ ਸਾਹਮਣੇ ਰੱਖਣਾ ਚਾਹੁੰਦਾ ਹਾਂ, ਕਈ ਵਾਰ ਅਸੀਂ ਮਾਨਸਿਕ ਤੌਰ ਤੇ ਬਿਮਾਰ ਜਾਣ ਬੁੱਝ ਕੇ ਬਣਦੇ ਹਾਂ, ਕਿਉਂਕਿ ਸਾਨੂੰ ਪਿਆਰ ਚਾਹੀਦਾ ਹੈ, ਸਾਨੂੰ ਅਟੈਂਸ਼ਨ ਚਾਹੀਦੀ ਹੈ, ਤੇ ਹਰ ਇਨਸਾਨ ਪਿਆਰ ਦਾ ਭੁੱਖਾ ਹੁੰਦਾ ਹੈ। ਹਰ ਇਨਸਾਨ ਨੂੰ ਉਹ ਪਿਆਰ ਚਾਹੀਦਾ ਹੈ, ਕਿਤੋਂ ਨਾ ਕਿਤੋਂ ਮਿਲ ਜਾਏ, ਤਾਂ ਫਿਰ ਜਿੱਥੋਂ ਮਿਲ ਜਾਂਦਾ ਏ ਇਨਸਾਨ ਉੱਥੇ ਹੀ ਆਪਣੇ ਦੁੱਖੜੇ ਫਰੋਲਣੇ ਸ਼ੁਰੂ ਕਰ ਦਿੰਦਾ ਏ, ਉੱਥੇ ਹੀ ਸਾਰਾ ਕੁਝ ਬਿਆਨ ਕਰਨਾ ਸ਼ੁਰੂ ਕਰ ਦਿੰਦਾ ਏ, ਦੱਸਣਾ ਸ਼ੁਰੂ ਕਰ ਦਿੰਦਾ ਏ ਕਿ ਜੀ ਮੈਂ ਤੇ ਜ਼ਿੰਦਗੀ ਦੇ ਵਿੱਚ ਆਹ ਕੁਝ ਵੇਖਿਆ ਏ, ਆਹ ਕੁਝ ਹੰਢਾਇਆ ਏ। ਇਸ ਕਰਕੇ ਜਿੱਥੇ ਵੀ ਰਹਿੰਦੇ ਹਾਂ, ਆਪਣੇ ਆਪ ਦੀ ਖੁਸ਼ੀ ਦੀ ਜ਼ਿੰਮੇਵਾਰੀ ਆਪ ਚੁੱਕੋ, ਆਪਣੇ ਆਪ ਦੀ ਜ਼ਿੰਦਗੀ ਦੀ ਜ਼ਿੰਮੇਵਾਰੀ ਆਪ ਚੁੱਕੋ। ਮੈਂ ਜਿਹੜੀ ਗੱਲ ਕਰ ਰਿਹਾ ਸਾਂ, ਸੁਖੀਏ ਕੋ ਪੇਖੈ ਸਭ ਸੁਖੀਆ, ਰੋਗੀ ਕੈ ਭਾਣੇ ਸਭ ਰੋਗੀ। ਜੇ ਤੁਸੀਂ ਆਪ ਮਾਨਸਿਕ ਰੋਗੀ ਹੋ ਨਾ ਜੀ, ਤਾਂ ਤੁਹਾਨੂੰ ਕੋਈ ਵੀ ਖੁਸ਼ ਨਹੀਂ ਕਰ ਸਕਦਾ। ਤੇ ਇਹ ਕਿਸੇ ਦੀ ਜ਼ਿੰਮੇਵਾਰੀ ਨਹੀਂ ਹੁੰਦੀ। ਇਹ ਕਲੇਸ਼ ਨਹੀਂ ਘਰ ਵਿੱਚ ਪਾਉਣਾ ਚਾਹੀਦਾ, ਮੇਰਾ ਪਤੀ ਮੇਰੀ ਪਰਵਾਹ ਨਹੀਂ ਕਰਦਾ, ਮੇਰੀ ਪਤਨੀ ਮੇਰੀ ਪਰਵਾਹ ਨਹੀਂ ਕਰਦੀ, ਮੇਰੇ ਬੱਚੇ ਮੇਰੀ ਪਰਵਾਹ ਨਹੀਂ ਕਰਦੇ। ਇਹ ਉਹਨਾਂ ਦੀ ਜ਼ਿੰਮੇਵਾਰੀ ਨਹੀਂ ਹੈ ਤੁਹਾਨੂੰ ਖੁਸ਼ ਰੱਖਣ ਦੀ। ਉਹ ਤੇ ਪਤਾ ਨਹੀਂ ਆਪਣੇ ਆਪ ਦੀ ਜ਼ਿੰਦਗੀ ਨੂੰ ਕਿਵੇਂ ਸਰਵਾਈਵ ਕਰ ਰਹੇ ਨੇ। ਆਪ ਇੰਡੀਵਿਜੂਅਲ ਵੇਖੋਗੇ ਨਾ, ਹਰ ਮਨੁੱਖ ਰੱਬ ਦਾ ਰੂਪ ਹੈ, ਵੱਖਰੇ ਰੂਪ ਦੇ ਵਿੱਚ। ਉਹ ਆਪਣੀ ਜ਼ਿੰਦਗੀ ਨੂੰ ਕਿਵੇਂ ਮੰਨ ਬੈਠਾ ਏ, ਕਿਵੇਂ ਐਕਸਪੀਰੀਅੰਸ ਕਰ ਰਿਹਾ ਏ। ਭਾਵੇਂ ਤੁਹਾਡਾ ਆਪਣਾ ਪਰਿਵਾਰ ਹੈ, ਤੁਸੀਂ ਆਪਣੇ ਆਪ ਬਾਰੇ ਸੋਚ ਰਹੇ ਹੋ, ਉਹ ਆਪਣੇ ਆਪ ਬਾਰੇ ਸੋਚ ਰਿਹਾ ਏ। ਦੁਖੀ ਨੂੰ ਦੁਖੀ ਟੱਕਰਿਆ ਹੋਇਆ ਏ, ਆਨੰਦ ਕਿਤੇ ਵੀ ਨਹੀਂ ਹੈਗਾ। ਸਾਰਾ ਪਰਿਵਾਰ ਦੁਖੀ ਹੈ, ਸਾਰੇ ਹੀ ਦੁੱਖ ਦੇ ਵਿੱਚ ਨੇ। ਤੇ ਜਿਨ੍ਹਾਂ ਘਰਾਂ ਦੇ ਵਿੱਚ ਬਾਣੀ ਹੈ, ਜਿਨ੍ਹਾਂ ਦੇ ਹਿਰਦੇ ਦੇ ਵਿੱਚ ਬਾਣੀ ਹੈ, ਕਹਿੰਦੇ ਭਾਈ ਉਹ ਸਾਰੇ ਹੀ ਮਨੁੱਖ ਖੁਸ਼ ਨੇ। ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਵਿਲਲਾਏ। ਉਹ ਮਨੁੱਖ ਤੜਫਦੇ ਨੇ, ਮਾਨਸਿਕ ਤੌਰ ਤੇ ਵੀ, ਸਰੀਰਕ ਤੌਰ ਤੇ ਵੀ, ਉਹ ਇਨਸਾਨ ਸਦਾ ਪਰੇਸ਼ਾਨ ਰਹਿੰਦੇ ਨੇ। ਗੁਰੂ ਪਾਤਸ਼ਾਹ ਨੇ ਸਾਨੂੰ ਸਿਖਾਇਆ, ਮਨੁੱਖ ਤੂੰ ਸਦਾ ਮੰਨ ਇਹਨਾਂ ਪੰਕਤੀਆਂ ਨੂੰ ਜਿਹੜੀਆਂ ਮੈਂ ਆਪ ਜੀ ਦੇ ਸਨਮੁਖ ਬੋਲੀਆਂ ਸੀ, ਫਿਰ ਤੇਰੀ ਜੀਵਨ, ਤੇਰੀ ਜ਼ਿੰਦਗੀ ਦੇ ਵਿੱਚ ਆਨੰਦ ਬਣੇਗਾ, ਸਦਾ ਦਾ ਖੇੜਾ ਬਣੇਗਾ, ਤੈਨੂੰ ਕੋਈ ਗੱਲ ਪਰੇਸ਼ਾਨ ਨਹੀਂ ਕਰ ਸਕਦੀ। ਅਗਲੀ ਗੱਲ ਤੇ ਆਵਾਂ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਸਿੱਖਾਂ ਨੂੰ ਹਰ ਇੱਕ ਵਿਲੱਖਣਤਾ ਦਿੱਤੀ, ਵੱਖਰਾ ਸਿਧਾਂਤ ਦਿੱਤਾ, ਵੱਖਰਾ ਕਲਚਰ ਦਿੱਤਾ, ਵੱਖਰੇ ਸਿਧਾਂਤ ਸਾਨੂੰ ਦਿੱਤੇ ਨੇ। ਸਾਡੇ ਸਰੋਵਰ, ਸਾਡੀਆਂ ਬਾਉਲੀਆਂ, ਸਾਡਾ ਗ੍ਰੰਥ, ਸਾਡਾ ਧਰਮ, ਸਿੱਖੀ ਦੀ ਪਰਿਭਾਸ਼ਾ, ਸਾਡੀ ਪੰਗਤ, ਸਾਡੀ ਸੰਗਤ, ਹਰ ਪਰਿਭਾਸ਼ਾ ਵਿਲੱਖਣਤਾ ਦੀ ਹੈ। ਉਹਦੇ ਵਿੱਚ ਕੋਈ ਕਰਮ ਕਾਂਡ ਨਹੀਂ ਹੈ, ਕੋਈ ਪਖੰਡ ਨਹੀਂ ਹੈ। ਤਾਂ ਗੁਰੂ ਪਾਤਸ਼ਾਹ ਨੇ ਫਿਰ ਹੋਲੇ ਮਹੱਲੇ ਦਾ ਇੱਕ ਨਵਾਂ ਤਿਉਹਾਰ, ਇੱਕ ਨਵਾਂ ਸਾਡੇ ਸਾਹਮਣੇ ਵਿਲੱਖਣਤਾ ਦਾ, ਸਿੱਖਾਂ ਦੇ ਵਿੱਚ ਜੋਸ਼ ਭਰਨ ਦਾ ਇਹ ਫੈਸਟੀਵਲ, ਇਹ ਕਰਮ ਸਿੱਖਾਂ ਦੇ ਸਾਹਮਣੇ ਲਿਆ ਦਿੱਤਾ। ਉਹਨਾਂ ਨੂੰ ਦੱਸ ਦਿੱਤਾ ਕਿ ਤੁਸੀਂ ਹੋਲੀ ਮਨਾਉਣ ਦੀ ਬਜਾਏ ਆਪਣੇ ਜੀਵਨ ਦੇ ਵਿੱਚ ਜਜ਼ਬਾ ਭਰਿਓ, ਗੁਰੂ ਦੀ ਬਾਣੀ ਦੇ ਨਾਲ ਜੁੜਿਓ, ਆਪਣੇ ਬੱਚਿਆਂ ਨੂੰ ਸੱਚ ਦੇ ਨਾਲ ਜੋੜਿਓ। ਆ ਛੋਟੀ ਬੱਚੀ ਇੱਥੋਂ ਉੱਠ ਗਈ ਹੈ, ਉਹਨੇ ਬੜੇ ਹੀ ਪਿਆਰੇ ਢੰਗ ਦੇ ਨਾਲ ਜਿਹੜੀ ਆਪਣੀ ਉਹ ਕਵਿਤਾ ਪੇਸ਼ ਕੀਤੀ ਸੀ, ਉਹਦੇ ਐਕਸਪ੍ਰੈਸ਼ਨ, ਉਹਦੇ ਹਾਵ ਭਾਵ, ਉਹਦੀਆਂ ਬਾਹਾਂ ਦਾ ਅੰਦਾਜ਼, ਉਹਦੇ ਬੋਲਣ ਦਾ ਢੰਗ ਇਤਨਾ ਪਿਆਰਾ ਸੀ, ਸਾਰਿਆਂ ਨੇ ਬੜੇ ਜੈਕਾਰੇ ਬੁਲਾਏ, ਸਾਰਿਆਂ ਨੇ ਬੜੇ ਪਿਆਰ ਦੇ ਨਾਲ ਉਹਦਾ ਹੌਸਲਾ ਅਫਜ਼ਾਈ ਕੀਤਾ। ਇੱਥੇ ਹੁਣੇ ਇੱਕ ਬੱਚੀ ਬੈਠੀ ਸੀ। ਮੈਂ ਜੋ ਬਿਆਨ ਕਰਨਾ ਚਾਹੁੰਦਾ ਹਾਂ, ਥੋੜਾ ਜਿਹਾ ਧਿਆਨ ਲਜਾਇਓ, ਫਿਰ ਮੈਂ ਕਥਾ ਸੰਪੂਰਨ ਕਰ ਦੇਣੀ ਏ। ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਸੁਪੁੱਤਰ ਨੇ ਬਾਬਾ ਅਜੇ ਸਿੰਘ ਜੀ, ਤੇ ਬਚਪਨ ਦੇ ਵਿੱਚ ਜਦੋਂ ਉਹਨਾਂ ਨੂੰ ਵੀ ਦਿੱਲੀ ਦੀ ਧਰਤੀ ਤੇ ਸ਼ਹੀਦ ਕਰਨ ਲੱਗੇ ਨੇ, ਤਾਂ ਬਾਬਾ ਬੰਦਾ ਸਿੰਘ ਬਹਾਦਰ ਜੀ ਬਾਬਾ ਅਜੇ ਸਿੰਘ ਜੀ ਨੂੰ ਪੁੱਛਦੇ ਨੇ, ਪੁੱਤਰ ਜੀ ਤੁਹਾਨੂੰ ਡਰ ਤੇ ਨਹੀਂ ਲੱਗ ਰਿਹਾ? ਤਾਂ ਆਪ ਨੇ ਸਾਖੀ ਸੁਣੀ ਹੋਵੇਗੀ। ਪੁੱਤਰ ਜੀ ਅੱਗੋਂ ਕੀ ਕਹਿੰਦੇ ਨੇ? ਪਿਤਾ ਜੀ ਡਰ ਕੀ ਹੁੰਦਾ ਏ, ਡਰ ਕਿਸ ਚੀਜ਼ ਦਾ ਨਾਮ ਹੈ? ਤਾਂ ਆਪਣੇ ਬੱਚਿਆਂ ਦੇ ਅੰਦਰ ਕਈ ਵਾਰ ਮਾਵਾਂ ਦਾ ਕਸੂਰ ਨਹੀਂ ਹੈ, ਮਾਹੌਲ ਐਸਾ ਬਣ ਗਿਆ ਏ, ਜਦੋਂ ਬੱਚੇ ਟਿਕਦੇ ਹੀ ਨਹੀਂ, ਸ਼ਰਾਰਤਾਂ ਹੀ ਕਰਨੋਂ ਨਹੀਂ ਹਟਦੇ, ਤਾਂ ਕੁਦਰਤੀ ਜੇ ਕੁਝ ਲਫ਼ਜ਼ ਹੁੰਦੇ ਨੇ ਟਿਕਾਉਣ ਦੇ ਲਈ ਅਸੀਂ ਵਰਤ ਲੈਂਦੇ ਆ, ਇੱਥੇ ਮਾਊ ਆ ਜਾਣਾ ਏ, ਇੱਥੇ ਭੂਤ ਆ ਜਾਣਾ ਏ, ਇੱਥੇ ਆਹ ਆ ਜਾਣਾ ਏ। ਉਹ ਸੰਸਕਾਰ ਅਸੀਂ ਜਾਣੇ ਅਣਜਾਣੇ ਦੇ ਵਿੱਚ, ਮਾਫ ਕਰਿਓ, ਇਹ ਜਾਣੇ ਅਣਜਾਣੇ ਦੇ ਵਿੱਚ ਉਹਨਾਂ ਦੇ ਵਿੱਚ ਭਰ ਦਿੰਦੇ ਹਾਂ। ਇਹ ਲਾਈਫ ਦੀਆਂ ਬੇਸਿਕ ਮਨੁੱਖ ਦੀਆਂ ਗੁਣ, ਨੀਡਸ ਕਹਿ ਲਓ, ਉਹਦੇ ਅੰਦਰ ਵਿਸ਼ਵਾਸ ਹੋਣਾ, ਆਤਮ ਵਿਸ਼ਵਾਸ, ਭਰੋਸਾ, ਕੌਨਫੀਡੈਂਸ, ਇਹ ਬੰਦੇ ਦੇ ਹਰ ਇੱਕ ਇਨਸਾਨ ਦੀ ਨੀਡ ਹੈ। ਤੇ ਜੇ ਜ਼ਿੰਦਗੀ ਵਿੱਚ ਕੋਈ ਬੱਚਾ, ਕੋਈ ਨੌਜਵਾਨ ਸਫਲਤਾ ਦੀਆਂ ਬੁਲੰਦੀਆਂ ਤੇ ਜਾਣਾ ਚਾਹੁੰਦਾ ਏ, ਉਹਨੂੰ ਇਹ ਚੀਜ਼ਾਂ ਕਮਾਉਣੀਆਂ ਪੈਂਦੀਆਂ ਨੇ। ਤੇ ਕਈ ਇਨਸਾਨ, ਕਈ ਬੱਚੇ, ਨੌਜਵਾਨ ਆਪਣੇ ਸ਼ਰਮੀਲੇ ਸੰਗ ਦੇ ਸੁਭਾਅ ਕਰਕੇ ਕਿਸੇ ਵਿਆਹ ਦੇ ਪ੍ਰੋਗਰਾਮ ਵਿੱਚ ਚਲੇ ਜਾਣ ਨਾ ਜੀ, ਉੱਥੇ ਵੀ ਘਰ ਆ ਕੇ ਕਹਿ ਦਿੰਦੇ ਨੇ ਮੈਨੂੰ ਤੇ ਸੰਗ ਲੱਗੀ, ਮੈਂ ਨਹੀਂ ਇੰਨੇ ਇਨਸਾਨਾਂ 'ਚ ਪਲੇਟ ਚੁੱਕ ਸਕਦਾ ਤੇ ਖਾ ਸਕਦਾ, ਭੁੱਖੇ ਹੀ ਮੁੜ ਆਉਂਦੇ ਨੇ। ਇਹ ਸੱਚ, ਆਪ ਸੱਚ ਜਾਣਿਓ, ਸੰਗ ਵਾਲਾ ਸੁਭਾਅ ਤੁਹਾਨੂੰ ਕਿਤੋਂ ਭੁੱਖੇ ਵੀ ਵਾਪਸ ਲਿਆ ਸਕਦਾ ਏ, ਪਰ ਜੇ ਤੁਸੀਂ ਸੰਗ ਵਾਲਾ ਸੁਭਾਅ ਹੀ ਰੱਖਿਆ ਤਾਂ ਜ਼ਿੰਦਗੀ ਦੀਆਂ ਵੱਡੀਆਂ ਬੁਲੰਦੀਆਂ ਨਹੀਂ ਛੂਹ ਸਕਦੇ। ਫਿਰ ਨੌਜਵਾਨ ਕਹਿ ਕੀ ਦਿੰਦਾ ਏ, ਜਿਹੜੀ ਗੱਲ ਮੈਂ ਸ਼ੁਰੂ 'ਚ ਕੀਤੀ ਸੀ, ਮੇਰੀ ਕਿਸਮਤ ਇਦਾਂ ਦੀ ਏ, ਮੇਰੇ ਭਾਗ ਇਦਾਂ ਦੇ ਨੇ, ਮੇਰੇ ਲੇਖ ਇਦਾਂ ਦੇ ਨੇ, ਤਾਂ ਕਰਕੇ ਮੈਂ ਇੱਥੇ ਹੀ ਆ। ਪਰ ਨਹੀਂ ਭਲਿਆ, ਕਿੰਨੇ ਓਪਰਚੁਨਿਟੀਜ਼, ਕਿੰਨੇ ਕੰਮ ਤੇਰੇ ਸਾਹਮਣੇ ਆਏ, ਕਿੰਨੀਆਂ ਗੁਰੂ ਪਾਤਸ਼ਾਹ ਨੇ ਤੈਨੂੰ ਕਿਰਤ ਦੇ ਰਾਹ ਬਖਸ਼ੇ, ਧਿਆਨ ਮਾਰ ਕੇ ਵੇਖ ਤੇਰੇ ਸੰਗ ਵਾਲੇ ਸੁਭਾਅ ਕਰਕੇ ਤੂੰ ਕਿੰਨਾ ਕੁਝ ਛੱਡਿਆ ਏ, ਕਿੰਨਾ ਕੁਝ ਤੂੰ ਠੋਕਰ ਮਾਰੀ ਹੈ, ਕਿਉਂਕਿ ਤੇਰੇ ਵਿੱਚ ਆਤਮ ਵਿਸ਼ਵਾਸ, ਭਰੋਸੇ ਦੀ ਕਮੀ ਸੀ। ਪਰ ਤੂੰ ਕਸੂਰ ਕਿੱਥੇ ਕਿਹਨੂੰ ਠਹਿਰਾ ਦਿੱਤਾ ਕਿ ਗੁਰੂ ਪਾਤਸ਼ਾਹ ਨੂੰ ਮੇਰੇ ਕਰਮ ਐਸੇ ਲਿਖ ਦਿੱਤੇ। ਗੁਰੂ ਪਾਤਸ਼ਾਹ ਨੇ ਫਿਰ ਜੰਗਾਂ ਯੁੱਧ ਆਪਸ ਦੇ ਵਿੱਚ ਆਪਣੇ ਬੱਚਿਆਂ ਦੇ ਵਿੱਚ ਕੌਨਫੀਡੈਂਸ ਭਰਿਆ। ਉਹ ਬੱਚਿਆਂ ਦੀ ਗੱਲ ਮੈਂ ਤਾਂ ਕਰ ਰਿਹਾ ਸੀ ਕਿ ਇਹਨਾਂ ਨੂੰ ਡਰ ਨਾ ਕਦੇ ਵੀ ਸਿਖਾਈਏ। ਇਹ ਸਾਡੇ ਹੀ ਮਾੜੇ ਬੀਜੇ ਹੋਏ ਬੀਜ, ਅਸੀਂ ਕਹਿੰਦੇ ਨੇ ਬੱਚਾ ਇਸ ਤਰ੍ਹਾਂ ਦਾ ਕਿਉਂ ਬਣ ਗਿਆ, ਸਾਨੂੰ ਨਹੀਂ ਪਤਾ ਲੱਗਦਾ ਜੀ ਸਾਧ ਸੰਗਤ, ਅਸੀਂ ਬਹੁਤ ਕੁਝ ਉਹਨਾਂ ਦੇ ਮਨਾਂ ਵਿੱਚ ਭਰ ਦਿੰਦੇ ਹਾਂ, ਜਿਹੜਾ ਉਹਨਾਂ ਨੂੰ ਫਿਰ ਕੱਢਣ ਲਈ ਕੱਢਣ ਲਈ ਜ਼ਿੰਦਗੀ ਦਾ ਬੜਾ ਸਮਾਂ ਲੱਗ ਜਾਂਦਾ ਹੈ।
ਇੰਨਾ ਸਮਾਂ ਲੱਗ ਜਾਂਦਾ ਏ, ਉਹ ਬਹੁਤ ਗੱਲਾਂ ਨੂੰ ਜ਼ਿੰਦਗੀ ਵਿੱਚ ਪੱਚੀ ਸਾਲ ਦੇ ਵੀ ਹੋ ਜਾਂਦੇ ਨੇ, ਸਿੱਖ ਨਹੀਂ ਪਾਉਂਦੇ, ਜੀਵਨ ਦੇ ਵਿੱਚ ਧਾਰਨ ਨਹੀਂ ਕਰ ਪਾਉਂਦੇ, ਕਿਉਂਕਿ ਉਹ ਗੱਲਾਂ ਮਨਾਂ ਦੇ ਵਿੱਚ ਬੈਠ ਚੁੱਕੀਆਂ ਨੇ। ਕਦੇ ਵੀ ਆਪਣੇ ਬੱਚੇ ਦੇ ਆਪਣੇ ਇਰਦ ਗਿਰਦ, ਈਵਨ ਆਪਣੇ ਦਿਮਾਗ ਦੇ ਵਿੱਚ ਵੀ ਨੈਗੇਟਿਵਿਟੀ ਦਾ ਇੱਕ ਵੀ ਬੀਜ ਨਾ ਬੀਜੋ। ਉਹ ਨੈਗੇਟਿਵਿਟੀ ਦਾ ਇੱਕ ਬੀਜ ਤੁਹਾਡੀ ਜ਼ਿੰਦਗੀ ਦੇ ਕਈ ਸਾਲ ਪਿੱਛੇ ਲਿਜਾ ਸਕਦਾ ਹੈ, ਕਈ ਸਾਲ। ਜਿਹੜਾ ਇਨਸਾਨ ਜ਼ਿਆਦਾ ਫੀਲਿੰਗ, ਇਮੋਸ਼ਨਸ, ਜਜ਼ਬਾਤਾਂ ਦੇ ਅਧੀਨ ਰਹਿੰਦਾ ਏ, ਉਹ ਇਨਸਾਨ ਜ਼ਿੰਦਗੀ ਦੇ ਕਈ ਸਾਲ ਖਰਾਬ ਕਰਦਾ ਏ, ਕਿਉਂਕਿ ਉਹ ਨਿੱਕੀਆਂ ਨਿੱਕੀਆਂ ਗੱਲਾਂ ਤੇ ਫੀਲਿੰਗ, ਇਮੋਸ਼ਨਸ, ਜਜ਼ਬਾਤਾਂ ਦੇ ਵਿੱਚ ਪੈ ਜਾਂਦਾ ਏ ਤੇ ਉਹਦੇ ਵਿੱਚੋਂ ਉਹਨੂੰ ਉੱਭਰਨ ਦੇ ਲਈ, ਬਾਹਰ ਆਉਣ ਦੇ ਲਈ ਸਮਾਂ ਬੜਾ ਲੱਗਦਾ ਏ ਤੇ ਉਹ ਸਮਾਂ ਬਹੁਤਾ ਆਪਣਾ ਖਰਾਬ ਕਰ ਬੈਠਦਾ ਏ। ਗੁਰੂ ਸਾਹਿਬਾਨ ਨੇ ਸਾਡੇ ਅੰਦਰ ਜਜ਼ਬਾ ਭਰਿਆ ਏ। ਬੱਚਿਆਂ ਨੂੰ ਹਮੇਸ਼ਾ ਜੰਗਾਂ ਯੁੱਧਾਂ ਬਾਰੇ ਦੱਸੀਏ। ਤੇ ਇੱਕ ਗੱਲ ਅਖੀਰਲੀ ਕਹਿ ਦੇਵਾਂ, ਫਿਰ ਮੈਂ ਸ਼ਬਦ ਦੇ ਦੋ ਮਿੰਟ ਚਾਰ ਹੋਰ ਵਿਚਾਰ ਕਰਕੇ ਸੰਪੂਰਨ ਫਤਿਹ ਬੁਲਾ ਦੇਣੀ ਹੈ। ਗੁਰੂ ਸਾਹਿਬਾਨ ਨੇ ਕਿਤੇ ਵੀ ਸਾਨੂੰ ਢਹਿੰਦੀ ਕਲਾ ਦਾ ਇੱਕ ਵੀ ਕਿੰਕਾ ਵੀ ਨਹੀਂ ਸਿਖਾਇਆ। ਉਹਨਾਂ ਨੇ ਹਮੇਸ਼ਾ ਸਾਨੂੰ ਸਿਖਾਇਆ ਏ। ਇਹ ਪੰਕਤੀਆਂ ਨਾ ਜੀ ਅਸੀਂ ਰਿਪੀਟ ਕਰਦੇ ਹਾਂ, ਮੈਨੂੰ ਦੁੱਖ ਇਸ ਗੱਲ ਦਾ ਹੁੰਦਾ ਏ, ਮੈਂ ਜਿੱਥੇ ਵੀ ਕਥਾ ਕਰਾਂ ਇਹ ਗੱਲ ਕਹਿਣਾ ਹੁੰਨਾ, ਇਹ ਪੰਕਤੀਆਂ ਸਮਾਪਤੀ ਲਈ ਨਹੀਂ ਬਣੀਆਂ। ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ ਮਨ ਵਜੀਆਂ। ਇਹ ਸਮਾਪਤੀ ਲਈ ਬਣੀਆਂ ਨੇ ਜੀ ਪੰਕਤੀਆਂ ਕਿ ਹੁਣ ਕਥਾ ਵਿਚਾਰ ਹੋ ਗਈ ਹੈ, ਉਹ ਤੋਂ ਬਾਅਦ ਕੀਰਤਨ ਹੋਵੇਗਾ ਤੇ ਅਖੀਰ ਤੇ ਭਾਈ ਸਾਹਿਬ ਜੀ ਪੜ੍ਹ ਦੇਣਗੇ ਸਮਾਪਤੀ ਦੀਆਂ ਛੇ ਆਨੰਦ ਸਾਹਿਬ ਦੀਆਂ ਪੌੜੀਆਂ। ਇਹ ਸਮਾਪਤੀ ਲਈ ਤਾਂ ਨਹੀਂ ਨਾ, ਆਨੰਦ ਦੀ ਪ੍ਰਾਪਤੀ ਲਈ ਹੈ। ਅਸੀਂ ਰਿਪੀਟ ਕਰ ਰਹੇ ਹਾਂ, ਮਨਾਂ ਵੱਲ ਝਾਤੀ ਮਾਰਿਓ, ਅਸੀਂ ਪੰਕਤੀਆਂ ਨੂੰ ਰਿਪੀਟ ਕਰ ਰਹੇ ਹਾਂ, ਜਿਉਂ ਨਹੀਂ ਰਹੇ ਤੇ ਆਨੰਦ ਪ੍ਰਾਪਤ ਵੀ ਹੋਇਆ ਹੈ ਜੀ। ਆਪ ਸੱਚ ਦੋ ਕੁ ਮਿੰਟ ਨੇ ਮੇਰੇ, ਫਿਰ ਮੈਂ ਫਤਿਹ ਬੁਲਾਉਣੀ ਹੈ, ਮੇਰੇ ਨਾਲ ਗੱਲਬਾਤ ਕਰਦੇ ਰਹੋ। ਆਨੰਦ ਦੀ ਪ੍ਰਾਪਤੀ ਹੋ ਗਈ? ਆਪ ਸਿਰ ਹਿਲਾ ਦਿਓ, ਜੇ ਨਹੀਂ ਹੋਈ ਤੇ ਸੱਚ ਦੱਸ ਦਿਓ, ਜੇ ਹੋ ਗਈ ਹੈ ਤਾਂ ਹਾਂਜੀ ਹੋ ਗਈ ਹੈ। ਆਨੰਦ ਦੀ ਪ੍ਰਾਪਤੀ ਦਾ ਭਾਵ ਕੀ ਹੁੰਦਾ ਹੈ? ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਅੱਖਾਂ ਦੇ ਸਾਹਮਣੇ ਲਿਆਓ। ਆਨੰਦ ਹੈ ਜਦੋਂ ਆਨੰਦਪੁਰ ਦੀ ਧਰਤੀ ਤੇ ਨੇ, ਚਾਰੇ ਸਾਹਿਬਜ਼ਾਦੇ ਕੋਲ ਨੇ, ਪੂਰਾ ਪਰਿਵਾਰ ਕੋਲ ਹੈ, ਗੁਰਸਿੱਖ ਪਿਆਰੇ ਕੋਲ ਨੇ, ਕਾਹਦੇ ਵਿੱਚ ਨੇ ਜੀ? ਆਨੰਦ ਦੇ ਵਿੱਚ। ਮਾਛੀਵਾੜੇ ਦਾ ਜੰਗਲ ਅੱਖਾਂ ਦੇ ਸਾਹਮਣੇ ਲਿਆਇਓ। ਚਾਰੇ ਸਾਹਿਬਜ਼ਾਦੇ ਸ਼ਹੀਦ ਹੋ ਚੁੱਕੇ ਨੇ, ਪਰਿਵਾਰ ਕਿਤੇ ਹੈ, ਬੱਚੇ ਵਿਛੜ ਚੁੱਕੇ ਨੇ, ਗੁਰਸਿੱਖ ਵੀ ਨਾਲ ਨਹੀਂ, ਸਾਰਾ ਕੁਝ ਕੁਰਬਾਨ ਕਰ ਦਿੱਤਾ, ਆਪਣਾ ਘਰ ਛੱਡ ਦਿੱਤਾ। ਬੜੇ ਹੀ ਸਹਿਜ, ਟਿਕਾ, ਸ਼ਾਂਤ ਚਿੱਤ, ਆਰਾਮ ਦੇ ਨਾਲ ਉਸ ਅਕਾਲ ਪੁਰਖ ਪਰਮਾਤਮਾ ਦਾ ਸ਼ੁਕਰਾਨਾ ਕਰ ਰਹੇ ਨੇ, ਧੰਨਵਾਦ ਕਰ ਰਹੇ ਨੇ, ਆਨੰਦ ਦੇ ਵਿੱਚ ਨੇ। ਕੀ ਇਹ ਆਨੰਦ ਆ ਗਿਆ?
ਸਾਡੇ ਤਾਂ ਦੇਖੋ, ਇਹ ਗੱਲ ਨੂੰ ਗੰਭੀਰਤਾ ਦੇ ਨਾਲ ਸਮਝਿਓ, ਸਮਾਂ ਮੇਰਾ ਪੂਰਾ ਏ। ਸਾਡੇ ਤੇ ਅਸੀਂ ਜੰਗਾਂ ਵਿੱਚ ਸ਼ਹੀਦ ਨਹੀਂ ਹੋ ਰਹੇ, ਅਸੀਂ ਤੇ ਕਿਸੇ ਬਿਮਾਰੀ ਨਾਲ ਮਰਨਾ ਏ। ਐਟ the and ਤੇ ਬਿਮਾਰੀ ਕੋਈ ਲੱਗਦੀ ਏ, ਕੋਈ ਬਹਾਨਾ ਬਣ ਜਾਂਦਾ ਏ। ਅਸੀਂ ਉਵੇਂ ਮਰਨਾ ਏ, ਉਵੇਂ ਮਰਨਾ ਵੀ ਸਾਨੂੰ ਪ੍ਰਵਾਨ ਨਹੀਂ ਹੁੰਦਾ। ਇੱਕ ਉਹ ਨੇ ਜਿਨ੍ਹਾਂ ਨੂੰ ਜਗਤ ਦਾ ਦੁੱਖ ਦਿੰਦਾ ਏ। ਜਿਹੜੀ ਪੰਕਤੀ ਮੈਂ ਸ਼ੁਰੂ ਕੀਤੀ ਸੀ, ਬਾਬਾ ਦੇਖਿਆ ਧਿਆਨ ਧਰ ਜਲਤੀ ਸਭ ਪ੍ਰਿਥਵੀ ਦਿਸ ਆਈ। ਗੁਰੂ ਨਾਨਕ ਚੰਗਾ ਭਲਾ ਘਰ ਛੱਡ ਕੇ ਤੁਰਦੇ ਨੇ। ਅੱਜ ਕੀ ਅਮੀਰ ਕੋਈ ਤੁਰੇਗਾ? ਕੋਈ ਅਮੀਰ ਦਾ ਬੱਚਾ ਨਹੀਂ ਤੁਰਦਾ। ਬੱਚਾ ਕਹਿੰਦਾ ਮੈਨੂੰ ਬਣਿਆ ਬਣਾਇਆ ਮਿਲ ਗਿਆ, ਮੈਂ ਕੀ ਲੈਣਾ ਹੈ ਸਿੱਖੀ ਦਾ ਪ੍ਰਚਾਰ ਕਰਕੇ। ਕੋਈ ਬੱਚਾ ਪ੍ਰਚਾਰਕ ਬਣ ਰਿਹਾ ਹੈ ਆਉਣ ਵਾਲੇ ਸਮੇਂ ਵਿੱਚ? ਕੋਈ ਬੱਚੇ ਗ੍ਰੰਥੀ ਬਣ ਰਹੇ ਨੇ ਆਉਣ ਵਾਲੇ ਸਮੇਂ ਦੇ ਵਿੱਚ? ਰਾਗੀ ਬਣ ਰਹੇ ਨੇ ਬੱਚੇ? ਨਹੀਂ ਬਣ ਰਹੇ। ਕਾਰਨ ਕਾਰਨ ਕੀ ਭਾਈ ਸਾਧ ਸੰਗਤ ਜੀ? ਇਹਨੂੰ ਮੈਂ ਬਾਹਰੀ ਤੌਰ ਤੇ ਇੱਕੋ ਲਫ਼ਜ਼ ਵਿੱਚ ਕਹਿ ਦੇਵਾਂ, ਜੇ ਗੁਰਸਿੱਖ ਪ੍ਰਚਾਰ ਕਰਦਾ ਏ ਤਾਂ ਉਹਦੇ ਆਰਥਿਕ ਪੱਖ ਨੂੰ ਮਜ਼ਬੂਤ ਕਰਨਾ ਇਹ ਆ ਰੱਬ ਰੂਪ ਸਾਧ ਸੰਗਤ ਦਾ ਫਰਜ਼ ਹੁੰਦਾ ਏ। ਇੱਕੋ ਗੱਲ ਕਹਿ ਕੇ ਮੈਂ ਅੱਗੇ ਵਧਾਂ। ਇਹ ਕਾਰਨ ਬਣ ਨਹੀਂ ਰਹੇ ਤਾਂ ਬਣੇਗੇ, ਜੇ ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਮਿਲਣਗੇ ਨਹੀਂ। ਆਪ ਸੱਚ ਜਾਣਿਓ, ਪੰਜਾਬ ਦੇ ਬਹੁਤੇ ਪਿੰਡ ਐਸੇ ਹੋ ਚੁੱਕੇ ਨੇ ਜਿੱਥੇ ਉਹਨਾਂ ਨੂੰ ਗ੍ਰੰਥੀ ਨਹੀਂ ਮਿਲ ਰਿਹਾ, ਪ੍ਰਚਾਰਕ ਨਹੀਂ ਮਿਲ ਰਿਹਾ ਜਿਹੜਾ ਪੱਕੇ ਤੌਰ ਤੇ ਉਹਨਾਂ ਕੋਲ ਸੇਵਾ ਨਿਭਾ ਸਕੇ। ਕਾਰਨ ਆਰਥਿਕ ਪੱਖ ਨੂੰ ਤੁਸੀਂ ਮਜ਼ਬੂਤ ਕਰਨਾ ਹੈ, ਤੁਸੀਂ ਦੇਖਣਾ ਹੈ। ਮੈਂ ਪੰਕਤੀਆਂ ਪੂਰੀਆਂ ਕਰਾਂ। ਗੁਰੂ ਪਾਤਸ਼ਾਹ ਬਖਸ਼ਿਸ਼ ਕਰਦੇ ਨੇ, ਆਨੰਦ ਭਇਆ ਮੇਰੀ ਮਾਏ। ਆਨੰਦ ਆ ਜਾਏ ਆਪ ਜੀ ਦੇ ਹਿਰਦਿਆਂ ਦੇ ਵਿੱਚ ਇਹ ਪੰਕਤੀਆਂ ਰਿਪੀਟ ਕਰਨ ਦੇ ਲਈ। ਸੱਚ ਮੰਨਿਓ, ਕੋਈ ਦੁੱਖ ਆ ਜਾਏ ਮਿੱਠਾ ਕਰਕੇ ਮੰਨਣਾ ਹੈ। ਤੇਰਾ ਕੀਆ ਮਿੱਠਾ ਲਾਗੈ। ਗੁਰੂ ਪਾਤਸ਼ਾਹ ਮੈਨੂੰ ਕੋਈ ਦੁੱਖ ਨਹੀਂ, ਕੋਈ ਪਰੇਸ਼ਾਨੀ ਨਹੀਂ, ਮੈਂ ਤੇਰੇ ਭਾਣੇ ਦੇ ਵਿੱਚ ਰਾਜੀ ਹਾਂ। ਠਾਕੁਰ ਗਾਈਏ ਆਤਮ ਰੰਗ, ਸ਼ਰਨੀ ਪਾਵਨ ਨਾਮ ਧਿਆਵਣ, ਸਹਿਜ ਸਮਾਵਣ ਸੰਗ। ਸਦ ਦਿਲ ਤੋਂ ਭਿੱਜ ਕੇ ਗਾਈਏ, ਮੰਨੀਏ। ਪਹਿਲੀ ਪੰਕਤੀ ਜੀ ਇਸ ਸ਼ਬਦ ਦੀ, ਜਾ ਕੋ ਹਰ ਰੰਗ ਲਾਗੋ ਇਸ ਜੁਗ ਮੈਂ ਸੋ ਕਹੀਅਤ ਹੈ ਸੂਰਾ। ਜਿਸ ਨੂੰ ਸੱਚ ਦਾ ਰੰਗ ਲੱਗ ਜਾਂਦਾ ਏ। ਹੋਲੀ ਕਿੰਤੀ ਕਿੰਨੀ ਸੰਤ ਸੇਵ, ਰੰਗ ਲਾਗਾ ਅਤ ਲਾਲ ਦੇਵ। ਸਾਨੂੰ ਪਿਆਰ ਦਾ ਰੰਗ ਲੱਗ ਜਾਏ। ਜੇ ਪਿਆਰ ਦਾ ਰੰਗ ਲੱਗ ਚੁੱਕਿਆ ਹੈ ਨਾ ਜੀ ਆਪ ਸਭ ਨੂੰ, ਅੱਜ ਨਹੀਂ ਲੱਗਾ, ਲੱਗ ਜਾਏ ਤਾਂ ਸਮਝ ਲਓ ਤੁਹਾਡਾ ਹੋਲਾ ਮਹੱਲਾ ਅਤੇ ਸਿੱਖੀ ਦਾ ਨਵਾਂ ਦਿਨ ਹੈ, ਜੋ ਨਵਾਂ ਸਾਲ ਹੈ ਸਾਡਾ ਨਾਨਕਸ਼ਾਹੀ ਕੈਲੰਡਰ ਦੇ ਅਨੁਸਾਰ, ਤੇ ਨਵੇਂ ਮਹੀਨੇ ਦੀ ਆਰੰਭਤਾ ਹੈ ਚੇਤ ਮਹੀਨੇ ਦੀ, ਉਹ ਸਾਰੇ ਹੀ ਤਿੰਨੇ ਹੀ ਦਿਨਾਂ ਨੂੰ ਸਮਰਪਿਤ ਮਨਾਇਆ। ਇਹ ਬਹੁਤ ਹੀ ਵਡਭਾਗਾ ਹੈ। ਆਪਦਾ ਇੰਨੇ ਘੰਟੇ ਬੜੇ ਹੀ ਪਿਆਰ ਸਤਿਕਾਰ ਨਾਲ ਬੈਠਣਾ ਮੁਬਾਰਕ ਹੈ, ਧੰਨਵਾਦ ਹੈ ਜੇ ਆਪਣੇ ਹਿਰਦਿਆਂ ਦੇ ਵਿੱਚ ਆਪ ਇਹ ਆਨੰਦ ਲੈ ਗਏ ਹੋ। ਅੱਜ ਤੋਂ ਬਾਅਦ ਹੱਥ ਜੋੜ ਕੇ ਬੇਨਤੀ ਹੈ, ਰਿਪੀਟ ਨਾ ਕਰਿਓ ਇਹਨਾਂ ਪੰਕਤੀਆਂ ਨੂੰ। ਜਿਉਂ ਗੁਰੂ ਪਾਤਸ਼ਾਹ ਨੂੰ ਅੱਖਾਂ ਦੇ ਸਾਹਮਣੇ ਲਿਆ ਕੇ, ਨਾ ਪਾਤਸ਼ਾਹ ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਮੈਂ ਪਾਇਆ। ਪਾਤਸ਼ਾਹ ਆਨੰਦ ਆ ਗਿਆ ਹੈ ਮੇਰੇ ਹਿਰਦੇ ਘਰ ਦੇ ਵਿੱਚ। ਆਪ ਸਭ ਦਾ, ਗੁਰੂ ਕੀ ਸਾਧ ਸੰਗਤ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਅਤੇ ਨਾਲ ਹੀ ਆਪ ਸਭ ਨੂੰ ਸਿੱਖੀ ਦੇ ਨਵੇਂ ਸਾਲ ਅਤੇ ਨਾਲ ਹੀ ਚੇਤ ਮਹੀਨਾ ਆਪ ਜੀ ਦਾ ਗੁਰੂ ਦੀ ਬਾਣੀ ਦੇ ਅਨੁਸਾਰ ਬਤੀਤ ਹੋਵੇ, ਚੜ੍ਹਦੀ ਕਲਾ ਦੇ ਵਿੱਚ ਰੱਖੇ। ਗੁਰੂ ਪਾਤਸ਼ਾਹ ਆਪ ਸਭ ਨੂੰ ਉੱਨਤੀਆਂ ਤਰੱਕੀਆਂ ਬਖਸ਼ਣ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦਾ ਕੋਟਾਨ ਕੋਟ ਸ਼ੁਕਰ, ਜਿਨ੍ਹਾਂ ਨੇ ਆਪ ਰੱਬ ਰੂਪ ਸੰਗਤ ਦੇ ਰੂਬਰੂ ਹੋਣ ਦਾ ਮੌਕਾ ਬਖਸ਼ਿਆ। ਆਪ ਸਭ ਦਾ, ਸਮੂਹ ਪ੍ਰਬੰਧਕ ਕਮੇਟੀ ਦਾ, ਗ੍ਰੰਥੀ ਸਿੰਘ ਦਾ, ਹੋਰ ਸਾਰੇ ਪਤਵੰਤੇ ਸੇਵਾਦਾਰਾਂ ਦਾ, ਸਭ ਦਾ ਤਹਿ ਤਹਿ ਦਿਲੋਂ ਧੰਨਵਾਦ। ਆਪ ਸਮੂਹ ਸਾਧ ਸੰਗਤ ਦਾ ਬੜਾ ਹੀ ਮੈਂ ਦਿਲੋਂ ਆਦਰ ਸਤਿਕਾਰ ਦੇ ਨਾਲ ਆਪ ਸਭ ਨੂੰ ਨਮਸਕਾਰ, ਧੰਨਵਾਦ ਕਰਦਾ ਹਾਂ। ਆਪ ਨੇ ਬੜੀ ਹੀ ਤਵੱਜੋ ਅਤੇ ਨਾਲ ਮੇਰਾ ਸਾਥ ਦਿੰਦੇ ਹੋਏ ਵਿਚਾਰਾਂ ਨੂੰ ਸੁਣਿਆ। ਸਮੁੱਚੀ ਵਿਚਾਰ ਕਰਦੇ ਹਾਂ ਬੇਅੰਤ ਭੁੱਲਾਂ ਹੋ ਜਾਣੀਆਂ ਸੁਭਾਵਿਕ ਨੇ। ਆਪਣਾ ਬੱਚਾ, ਵੀਰ, ਭੈਣ, ਭਰਾ ਜਾਣ ਕੇ ਮੈਨੂੰ ਮੁਆਫ ਕਰਨਾ ਜੀ। ਅੰਤ ਵਿੱਚ ਬੜੇ ਹੀ ਪਿਆਰ ਸਤਿਕਾਰ ਦੇ ਨਾਲ ਫਤਿਹ ਪ੍ਰਵਾਨੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਬਹੁਤ ਧੰਨਵਾਦ ਜੀ। ਦੁਬਾਰਾ ਫਿਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।